ਕਾਰ ਸੰਡੇਟੇ ਫੋਟਾ ਦੇਣਾ ਨਹੀਂ ਦੇ ਸਕਦੇ ਜਿੰਨੀ ਸੰਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਜੇ ਜਿੰਨੇ ਪੱਤੇ ਪੱਦਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟਰੈਕ ਸੰਭੂ ਆ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਪੈਰਾਂ 'ਤੇ ਫੋਟਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋਡੇ ਦੇ ਵਕਤ ਪੈਣਾ ਨਾ ਕਿਸੇ ਨੇ ਨਾਲ ਨਹੀਂ ਖੜਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਇੱਕਥੋਂ ਕੇ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀ ਕਿ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ ਤੇ ਵਾਹਿਗੁਰੂ ਸੰਗਤ ਦੇ ਰੂਪ ਚ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੱਦ ਕਿਸਾਨੀ ਦੇ ਲਿਖੇ ਲੱਗ ਜੂਗੀ ਪਾਤ ਦੇ ਲਿਖੇ ਲੱਗ ਜੂਗੀ ਉਦੋਂ ਥੋੜਾ ਦੇਣਾ ਦੇ ਦਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚੋਨੇ ਆ ਸਮੇ ਦੀ ਬੀਜੇਪੀ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਆ ਤੁਸੀਂ ਸਾਡੇ 400 ਪਲਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲੇ ਸੁਭਕਰਨ ਸ਼ਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਦਦ ਕਰਕੇ ਦੇਖ ਲਈ ਸਾਨੂੰ ਜੇਲਾ ਜਿਗਾਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਚੁਕਾ ਲਿਆ ਅਸੀਂ ਡਰਨ ਵਾਲੇ ਨਹੀਂ ਹੈਗੇ ਅਸੀਂ ਝੁਕਨ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਨ ਵਾਲੇ ਨਹੀਂ ਹੈਗੇ ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾਂ ਤੇ ਆਈ ਹੋਈ ਆ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕਨੇਡਾ ਤੇ ਨੂੰ ਕੋਈ ਅਮਰੀਕੇ ਨੂੰ ਉਧਰ ਪਸਤਾਨ ਕਰੀ ਜਾਂਦੇ ਨੇ ਕਿਉਂ ਕਰੀ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਖੇਤੀ ਮਜ਼ਬੂਤ ਹੋਵੇ ਸਾਡੇ ਕੋਲ ਐਸਪੀ ਦਾ ਗਰੰਟੀ ਕਾਨੂੰਨ ਹੋਵੇ ਸਾਡੇ ਬੱਚੇ ਇੱਥੇ ਖੇਤੀਆਂ ਕਰਨ ਆਪਣੀਆਂ ਮਾਮਾ ਤੋਂ ਦੂਰ ਨਾ ਹੋਣ ਤੇ ਸਾਡੇ ਤਾਂ ਗੱਲ ਨਸਲਾਂ ਦੇ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतੂ ਲੱਗਦਾ ਜੀ ਹੈ ਨਾ ਵੀ ਰਾਸਤੇ ਜਾਮ ਪਏ ਨੇ ਮੈਥੋਂ ਦਾ ਇੱਕ ਘੰਟਾ ਫालतੂ ਲੱਗਦਾ ਸਾਡੀ ਤਾਂ ਨਸਲਾਂ ਦੇ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਨੇ ਆ ਵੀ ਸਾਡਾ ਸਾਧ ਤੋਂ ਇਸ ਲੜਾਈ ਦੇ ਅੰਦਰ ਸਾਧ ਸੰਗਤ ਜੀ ਬਾਬੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ ਸੂਚੀਆਂ ਦਿੱਤੀਆਂ ਕਿ ਸਾਨੂੰ ਸਾਡਾ ਧਰਮ ਸੱਚਾ ਸੂਚਾ ਦਿੱਤਾ ਤੇ ਦੂਜੀ ਆਪਣੀ ਖੇਤੀ ਆਪਣੀ ਕਿਰਤ ਸੱਚੀ ਸੂਚੀ ਦਿੱਤੀ ਇਹਨਾਂ ਦੀ ਰੱਖੀ ਕਰਨਾ ਸਾਡਾ ਫਰਜ ਆ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ ਆ ਉਹਨਾਂ ਦੀ ਸੋਜ ਤੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾਣੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮ ਐਸ ਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਪਿੱਛੇ ਕੱਲੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮ ਐਸ ਪੀ ਗਰੰਟੀ ਕਾਨੂੰਨ ਬਣਦਾ ਇੱਕ ਲਾਸਟ ਗੱਲ ਕਹਿਣਾ ਚਾਹੁੰਨੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪਹੜਾਂ ਨੂੰ ਇੱਕ ਗੱਲ ਕਹਿਣਾ ਚਾਹੁੰਨੇ ਆ ਬਾਬਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਤ ਨੈਮੀ ਹੋਵਗੇ ਨਾ ਉਦੋਂ ਲੜਨ ਦਾ ਬਲ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਕਿਹਾ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਣਾ ਸੀਗਾ ਕਿਵੇਂ ਸਾਡੇ ਗੁਰਾਂ ਨੇ ਆਪਣੇ ਹੱਕ ਸੱਚ ਬੀਤੇ ਇੰਨੀਆਂ ਪੱਟੀਆਂ ਪੱਟੀਆਂ ਤਸੱਦਦਾ ਚੱਲੀਆਂ ਪਾਰਿਆਂ ਨਾਲ ਚਰਾਏਗੇ ਚਰਖਰੀਆਂ ਤੇ ਚੜੇ ਬੰਦ ਬੰਦ ਕਟਾਏ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਰਜਾ ਉਹਨਾਂ ਦੇ ਮੂੰਹ ਤੇ ਪੈ ਗਿਆ ਸਾਡੇਦਰ ਤੋਂ ਸਦਕੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਮਿੱਟੀ ਉਹਦੇ ਵਰਗੀ ਵੀ ਸਦਕੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨ ਐਨ ਸਾਡੇ ਸੂਰਮੇ ਨੇ ਜਿਨ੍ਹਾਂ ਤੋਂ ਸਾਨੂੰ ਚੱਜ ਬੇ ਮਿਲਦੇ ਨੇ ਠੀਕ ਹੈ ਅਸੀਂ ਅੱਜ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਆ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ ਪਰ ਜੋ ਸਕੂਨ ਵਾਹਿਗੁਰੂ ਨਾਲ ਜੁੜ ਕੇ ਮਿਲਦਾ ਨਾ ਉਹ ਕਿਤੇ ਨਹੀਂ ਮਿਲਦਾ ਜੋ ਸੀਮੈਂਟ ਦੇ ਸਕੂਨ ਮਿਲੂਗਾ ਉਹ ਕਿਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਪੀਏ ਪਾਸਾ ਛਖੰਡ ਜੀ ਜਾਈਏ ਤੇ ਸਾਨੂੰ ਇਤਿਹਾਸ ਪੜਨੇ ਆ ਪੜਨੇ ਆ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪੰਥ ਨੂੰ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰਨ ਨੂੰ ਪੜਨਾ ਅਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਪੜਨਾ ਅਸੀਂ ਬਾਬਾ ਬੰਦਾ ਸਿੰਘ ਬਹਾਦਰੇ ਪੜਨਾ ਅਸੀਂ ਅਕਾਲੀ ਪੂਲਾ ਸਿੰਘ ਬਾਰੇ ਪੜਨਾ ਅਸੀਂ ਹਰੀ ਸਿੰਘ ਨਲੂਏ ਬਾਰੇ ਤੇ ਆਪਣੇ ਪੈਣ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਸੀਲਕੌਰ ਬਾਰੇ ਪੜੋ ਮਾਤਾ ਗੁਜਰੀ ਬਾਰੇ ਪੜੋ ਮਾਤਾ ਮਾਈਪਾਗੋ ਬਾਰੇ ਪੜੋ ਪੜੀ ਰਾਣੀ ਬਾਰੇ ਜਿੰਦਾਬਾਦ ਰੇ ਪੜੋ ਬੀਜੀ ਨਾਲ ਤਾਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੋ ਤੇ ਮੂੰਹ ਤੇ ਥੱਪੜ ਮਾਰਿਆ 에ਰਪੋਰਟ ਦੇ ਉੱਤੇ ਗੁਰਵਿੰਦਰ ਕੌਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਅਸੀਂ ਆਪਣੀ ਜੜਾਂ ਨਾਲ ਜੁੜ ਕੇ ਰਹਾਂਗੇ ਇਤਿਹਾਸ ਨਾਲ ਜੁੜ ਕੇ ਰਹਾਂਗੇ ਬਣੇ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ ਠੀਕ ਹੈ ਨਾ ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਇਕਾ ਕਰਕੇ ਇਸ ਲੜਾਈ ਨੂੰ ਜੀਤਣ ਆਏ ਆਏ ਟਾਈਮ 'ਚ ਕੱਲ ਨੂੰ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੁਝ ਕਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਲੈ ਸਮਾਰ ਕੇ ਵੀ 5 ਸਾਲ ਵਾਸਤੇ ਆਵਾਂਗੇ ਅੱਧਕ ਤੇਰੇ ਪਾਪ ਦਾ ਕੜਾ ਫੁੱਟ ਗਿਆ ਅੱਧਕ ਤੇਰਾ ਫੋੜ ਕੇ ਦਿਨ ਜਮਾ ਰਫਾਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ ਤੇ ਸਾਡਾ ਹੱਲ ਕੀਤਾ ਜਾਵੇ ਕੀ ਬਾਤਾ ਕਾਟਾ ਬੋਲਿਆ ਗਿਆ ਹੋਵੇ ਕਿਸੇ ਦੀ ਸਾਹ ਦੇ ਖਿਲਾਫ ਬੋਲਿਆ ਗਿਆ ਹੋਵੇ ਨਾ ਸਮਝੇ ਬੱਚਾ ਸੋਚ ਰਿਹਾ ਮਾਫ ਕਰਨਾ